ਦੀ, ਮੱਘਰ ਦੀ, ਬੋਤਿਆਂ ਦੀਆਂ ਮੰਡੀਆਂ ਵੀ ਅਸੀਂ ਨਿੱਕਾ ਨਿੱਕਾ ਇੱਥੇ ਲੱਗਦੀਆਂ ਦੇਖੀਆਂ ਨੇ। ਜੇਠ, ਹਾਂ, ਜੇਠ ਦੀ ਮੰਡੀ ਤੇ ਉਰੇ ਸਭ ਤੋਂ ਪੁਰਾਣੀ ਮੰਡੀ ਆ ਇਹ।
ਅੱਛਾ, ਮੈਨੂੰ ਐ ਲੱਗਦਾ ਵੀ ਅੰਗਰੇਜ਼ਾਂ ਦੇ ਰਾਜ ਵਕਤ ਦੀ ਡਿਊਟੀ ਬਣਾਈ ਹੋਈ ਅਫਸਰਾਂ ਵਾਸਤੇ ਬੈਠਣ ਵਾਸਤੇ।
ਹਾਂ ਦੇਖ ਸਪੈਸ਼ਲ ਨਾ ਪਾਣੀ ਚੋਂਦਾ, ਅੱਜ ਵੀ ਚੋਂਦੀ ਨਹੀਂ ਇਹ ਛੇਤੀ।
ਇੰਨੀਆਂ ਜਿਹੀਆਂ ਚੀਜ਼ਾਂ ਮੈਨੂੰ ਐ ਲੱਗਦਾ ਵੀ ਇੰਨੀਆਂ ਜਿਹੀਆਂ ਚੀਜ਼ਾਂ ਹੁਣ ਆਪਾਂ ਨੂੰ ਦੇਖਣ ਨੂੰ ਪੰਜਾਬ ਦੇ ਵਿੱਚ ਰਹੀਆਂ ਨਹੀਂ।
ਨਹੀਂ ਨਹੀਂ, ਸਾਡੇ ਥਾਣਾ ਦੇਖਣ ਵਾਲਾ ਪੁਰਾਣਾ, ਆਹ ਪੁਰਾਣੀਆਂ ਪੌੜੀਆਂ ਹੁੰਦੀਆਂ ਸੀ ਜੀ, ਇੱਥੇ ਲਿਖਾਈ ਹੁੰਦੀ ਹੁੰਦੀ ਸੀ ਮੱਝਾਂ ਦੀ ਦਫ਼ਤਰ ਦੀ, ਇੱਥੇ ਮੇਨ ਮੇਨ ਇਹਦੀ ਮੁੱਦਾ ਆਹੀ ਸੀ ਜੀ।
ਵਿਚਾਲੇ ਉੱਥੇ ਖੜ। ਅੱਛਾ ਜੀ, ਇਹਦਾ ਹੁਣ ਮਿੱਟੀ ਪਾ ਕੇ ਉਹ ਕਰਤਾ।
ਹਾਂ, ਮਿੱਟੀ ਪੈ ਗਈ ਜੀ। ਕਿਸੇ ਟਾਈਮ ਇੱਥੇ ਲਿਖਾਈ ਹੁੰਦੀ ਸੀ, ਆਹ ਪੁਰਾਣੀਆਂ ਪੌੜੀਆਂ ਹੁੰਦੀਆਂ ਸੀ, ਆਹ ਪੁਰਾਣੀਆਂ ਪੌੜੀਆਂ ਹੁੰਦੀਆਂ ਸੀ ਜੀ, ਇੱਥੇ ਲਿਖਾਈ ਹੁੰਦੀ ਹੁੰਦੀ ਸੀ ਮੱਝਾਂ ਦੀ ਦਫ਼ਤਰ ਦੀ, ਇੱਥੇ ਮੇਨ ਮੇਨ ਇਹਦੀ ਮੁੱਦਾ ਆਹੀ ਸੀ ਜੀ।
ਉਰੇ ਜੇ ਆ ਜਾਓ ਵਿਚਾਲੇ ਉੱਥੇ ਖੜ। ਅੱਛਾ ਜੀ, ਇਹਦਾ ਹੁਣ ਮਿੱਟੀ ਪਾ ਕੇ ਉਹ ਕਰਤਾ।
ਹਾਂ, ਮਿੱਟੀ ਪੈ ਗਈ ਜੀ, ਢਾਇਆ।
ਪਹਿਲਾਂ ਉੱਚਾ ਦੀ ਇਹ,
ਹਾਂ, ਉੱਚਾ ਦੀ ਦਾ ਸਾਰੇ ਇੱਥੇ ਉੱਚਾ ਦੀ, ਫੁੱਲ ਉੱਚਾ ਦੀ ਇਹਦੇ ਨਾਲੋਂ ਇੱਥੇ ਕਿੱਕਰਾਂ ਹੁੰਦੀਆਂ।
ਇੱਥੇ ਅਫਸਰ ਖੜਿਆ ਕਰਦੇ ਆ ਕੇ ਉਹ ਪੌੜੀਆਂ ਚੜ੍ਹ ਕੇ।
ਹਾਂ, ਇੱਥੇ ਅਫਸਰ ਖੜਦੇ, ਹਰੇਕ ਲਿਖਾਈ ਵਾਲਾ ਇੱਥੇ ਆਉਂਦਾ।
ਇਹ ਮਤਲਬ ਕਿ ਪੁਰਾਣੇ ਜ਼ਮਾਨੇ ਦੀ,
ਸਾਡੇ ਟਾਈਮ ਤੋਂ ਵੀ ਪਹਿਲਾਂ ਦਾ ਇਹ।
ਇਹ ਮੈਨੂੰ ਐ ਲੱਗਦਾ ਵੀ ਅੰਗਰੇਜ਼ਾਂ ਦੇ ਸਮੇਂ ਦੀ ਹੋਣੀ।
ਇੱਥੇ ਉਦੋਂ ਜੀ ਮੰਡੀਆਂ ਮੱਘਰ ਦੀ ਆ, ਗਿਆਰਾਂ ਦੀ ਤਾਂ ਬਾਅਦ ਚ ਲੱਗਣ ਲੱਗਿਆ, ਜੇਠ ਦੀ, ਹਾੜ ਦੀ, ਮੱਘਰ ਦੀ, ਬੋਤਿਆਂ ਦੀਆਂ ਮੰਡੀਆਂ ਵੀ ਅਸੀਂ ਨਿੱਕਾ ਨਿੱਕਾ ਇੱਥੇ ਲੱਗਦੀਆਂ ਦੇਖੀਆਂ ਨੇ। ਜੇਠ, ਹਾਂ, ਜੇਠ ਦੀ ਮੰਡੀ ਤੇ ਉਰੇ ਸਭ ਤੋਂ ਪੁਰਾਣੀ ਮੰਡੀ ਆ ਇਹ।
ਅੱਛਾ, ਮੈਨੂੰ ਐ ਲੱਗਦਾ ਵੀ ਅੰਗਰੇਜ਼ਾਂ ਦੇ ਰਾਜ ਵਕਤ ਦੀ ਡਿਊਟੀ ਬਣਾਈ ਹੋਈ ਅਫਸਰਾਂ ਵਾਸਤੇ ਬੈਠਣ ਵਾਸਤੇ।
ਹਾਂ ਦੇਖ ਸਪੈਸ਼ਲ ਨਾ ਪਾਣੀ ਚੋਂਦਾ, ਅੱਜ ਵੀ ਚੋਂਦੀ ਨਹੀਂ ਇਹ ਛੇਤੀ।
ਇੰਨੀਆਂ ਜਿਹੀਆਂ ਚੀਜ਼ਾਂ ਮੈਨੂੰ ਐ ਲੱਗਦਾ ਵੀ ਇੰਨੀਆਂ ਜਿਹੀਆਂ ਚੀਜ਼ਾਂ ਹੁਣ ਆਪਾਂ ਨੂੰ ਦੇਖਣ ਨੂੰ ਪੰਜਾਬ ਦੇ ਵਿੱਚ ਰਹੀਆਂ ਨਹੀਂ।
ਨਹੀਂ ਨਹੀਂ, ਸਾਡੇ ਥਾਣਾ ਦੇਖਣ ਵਾਲਾ ਪੁਰਾਣਾ ਕਿਲਾ, ਪੱਕਾ ਬਾਗ ਦੇਖਣ ਵਾਲਾ ਸਾਡਾ, ਜਿੱਦੇ ਕਿਤੇ ਵੀਡੀਓ ਬਣਾਉਣੀ ਪੱਕਾ ਬਾਗ ਦਿਖਾ ਕੇ ਲਿਆਉਂ ਤੈਨੂੰ, ਜਿੱਥੇ ਫਾਂਸੀ ਦਿੰਦਾ ਸੀ ਰਾਜਾ ਉੱਥੇ ਦਿਖਾ ਕੇ ਲਿਆਉਂ ਤੈਨੂੰ।
ਅੱਛਾ ਅੱਛਾ, ਮੈਂ ਅੱਛਾ, ਨਿਉ ਟੁੱਟਦੇ ਤੇ ਨਿਉ,
ਸਾਡੇ ਆਹ ਦੇ ਇੱਥੇ ਹੋ ਦੇ ਹੋ ਦੇਖ ਗੁੰਮ ਦੀਂਦਾ।
ਹਾਂ ਗੁੰਮ।
ਹਾਂ, ਉਹ ਪੁਰਾਣੇ ਗੁੰਮ ਨੇ ਇੱਥੇ, ਉਹ ਪੁਰਾਣੇ ਗੁੰਮ ਨੇ ਸਾਰੇ।
ਫੋਨ ਬੰਦ ਕਰੋ ਮਾੜਾ ਜਿਹਾ, ਫੋਨ ਬੰਦ ਕਰੋ, ਵੀਡੀਓ ਖਰਾਬ ਹੋ ਜੂਗੀ। ਬੰਦ ਕਰੋ ਹਜੇ, ਫੇਰ ਸੁਣਿਓ। ਦੇਖੋ ਜੀ, ਬਾਈ ਧਨੌਲੇ ਦਾ, ਇਹਦੇ ਨਾਲ ਸਾਰੀ ਗੱਲਬਾਤ ਪੁੱਛਦੇ ਆ ਤੇ ਤੁਹਾਨੂੰ ਸਾਰੀ ਉਮਰ ਫਿਰ ਇੱਥੇ ਐਸ਼ਾਂ ਕਰਦਿਆਂ ਨੂੰ ਹੋ ਗਈ।
ਹਾਂ, ਉਰੇ ਕਿੱਕਰਾਂ ਹੁੰਦੀਆਂ, ਕਿਸੇ ਚੀਜ਼ ਦੀ ਤੋੜ ਨਹੀਂ ਦੀ ਦਰਖਤਾਂ ਦੀ। ਦਰਖਤ ਉਹਨੇ ਪੈਸੇ ਦਾ ਦਰਖਤ ਵੇਚਤੇ ਉਹਨੇ ਉਹਨੇ ਮੰਡੀ ਤੇ ਨਹੀਂ ਲੱਗੇ ਰੁਪਈਏ ਜਿੰਨੇ ਤੇ ਇੱਥੇ ਦਰਖਤ ਸੀਗੇ। ਗੱਲ ਸੱਚੀ ਆ, ਦਰਖਤ ਇੰਨੇ ਦਰਖਤ ਸੀ ਇੱਥੇ ਕਿੱਕਰਾਂ।
ਅੱਛਾ ਜੀ, ਤਾਂ ਹੀ ਕਹਿੰਦੇ ਨੇ, ਕਹਿੰਦੇ ਇੱਥੇ ਤਾਂ ਹੀ ਐਸ਼ ਕਰਦੇ ਤੇ ਵਪਾਰੀ ਬੈਠ ਬੈਠ ਛਾਵੇਂ।
ਹਾਂ, ਇੱਥੇ ਛਾਂ ਹੁੰਦੀ ਸੀ ਪੂਰੀ ਫੁੱਲ। ਹਾਂ ਹਾਂ, ਜਿੱਥੇ ਮਰਜ਼ੀ ਛਾਵੇਂ ਲਾਓ। ਆਹ ਤਾਂ ਸ਼ੈੱਡ ਪਾ ਕੇ ਤਾਂ ਅੱਧੇ ਡੰਗਰ ਆਉਂਦੇ ਨੇ।
ਇਹ ਲੱਕੜ ਕਾਦੀ ਲੱਗੀ ਹੋਈ ਹੈ?
ਹਾਂ, ਇਹ ਲੱਕੜ ਦਾ ਪਤਾ ਹੀ ਨਹੀਂ ਜੀ ਆਪਾਂ ਨੂੰ, ਤਾਂ ਪਤਾ ਹੀ ਨਹੀਂ ਕਾਹਦੀ ਲਾਈ ਆ, ਅੰਗਰੇਜ਼ਾਂ ਨੇ ਲਾਈ ਆ, ਨਾ ਚੋਂਦੀ ਅੱਜ ਤੱਕ ਵੀ ਨਹੀਂ ਚੋਂਦੀ।
ਮੇਰਾ ਖਿਆਲ ਆ ਮੈਨੂੰ ਐ ਲੱਗਦਾ ਸਾਲ ਦੀ ਲੱਕੜ ਨਾ ਹੋਵੇ ਇਹ ਪੁਰਾਣੀ, ਕਿਉਂਕਿ ਸਾਲ ਨਾ ਟੁੱਟਦੀ ਨਾ ਘੁਣ ਲੱਗਦਾ।
ਹਾਂ ਜੀ, ਦੇਖ ਲਓ, ਪੁਰਾਣੀ ਲੱਕੜ ਆ ਜੀ ਸਾਰੀ। ਹਾਂ ਜੀ,
ਇਹ ਸਾਲ ਦੀ ਲੱਕੜ ਹੈ, ਬਣਾਇਆ ਹੋਇਆ ਦੇਖੋ ਕਿਵੇਂ ਡਿਜ਼ਾਈਨ ਹੈ, ਕਿਵੇਂ ਬਣਾਇਆ ਇਹ ਪੁਰਾਣੇ ਜ਼ਮਾਨੇ ਦਾ।
ਹਾਂ
ਡੂਡੀ ਵਾਲੇ ਤੋਂ ਅਫਸਰਾਂ ਨੂੰ ਹਵਾ ਲੱਗਣ ਨੂੰ ਹੈ।
ਹਾਂ ਜੀ, ਅੰਗਰੇਜ਼ਾਂ ਵੇਲੇ ਦੀ ਆ ਪੁਰਾਣੀ ਧਨੌਲੇ ਦੀ।
ਪੁਰਾਣੀ ਮੰਡੀ ਧਨੌਲੇ ਦੀ। ਹਾਂ, ਚਾਲੀ ਕਿੱਲਿਆਂ ਦੇ ਵਿੱਚ ਮੰਡੀ ਹੈ,
ਆ ਡਾਟਾ ਦੇ ਲਓ ਆਈ ਨੇ, ਆ ਦੇਖ ਲਓ, ਆਈ ਡਾਟਾ ਨੇ ਗਾਰੇ ਦੀ, ਇਹ ਆਈ ਕਲੀ ਚੂਨੇ ਦੀਆਂ।
ਚੂਨੇ 'ਚ ਨੇ ਜੀ।
ਹਾਂ, ਕਲੀ ਚੂਨੇ ਦੀਆਂ ਡਾਟਾ ਨੇ।
ਆ ਉਹ ਆ ਵੀ ਪਹਿਲਾਂ ਦੀ ਕਰੀ ਹੋਈ ਹੈ ਤੇਰੀ ਸੁਰਤ ਤੋਂ।
ਹਾਂ ਜੀ, ਆਈ ਆ ਬਸ ਇਹ ਨਾਲ ਦੀ। ਹਾਂ, ਸਾਡੀ ਸੁਰਤ ਤੋਂ ਪਹਿਲਾਂ ਹੀ ਹੈ ਸਾਰਾ ਕੁਛ ਇਹ।
ਤੇ ਲੈ ਟੀਪ ਵਿੱਚ ਕਲੀ ਰਲਾ ਕੇ ਚੂਨੇ 'ਚ ਲਾਈ ਹੋਈ ਹੈ, ਚੂਨੇ 'ਚ ਇੱਟ ਲੱਗੀ ਹੈ।
ਹਾਂ ਜੀ, ਚੂਨੇ 'ਚ ਇੱਟ ਲੱਗੀ ਆਈ।
ਆਪਾਂ ਕਹਿੰਦੇ ਨੇ ਲਾਤਾ ਚੂਨਾ, ਚੂਨੇ 'ਚ ਲਾਤੀ ਇੱਟ।
ਹਾਂ, ਉਹ ਦੇਖ ਲਓ, ਆਈ ਖੜੀ ਆ। ਹਾਂ ਚੂ ਹਾਂ, ਚੂਨੇ 'ਚ ਇੱਟ।
ਇਹ ਹੈ ਜੀ ਚੂਨੇ 'ਚ ਇੱਟ ਲੱਗੀ ਹੋਈ, ਦੇਖ ਲਓ ਬੁਰਜੀਆਂ ਕਿੰਨੀਆਂ ਚੌੜੀਆਂ ਨਿਉਆਂ ਜੜਾਂ ਨੇ।
ਹਾਂ, ਉਹ ਵੀ ਚੂਨੇ 'ਚ ਆ।
ਫਿਰ ਇਹ ਮੰਡੀ ਬਾਅਦ ਚ ਕਿਹਨੇ ਬਣਵਾਈ ਹੈ ਜੀ? ਇਹ ਇਹ ਮੰਡੀ ਕਿ ਪਹਿਲਾਂ?
ਹਾਂਜੀ, ਇਹ ਸਰਕਾਰ ਨੇ, ਬਾਦਲ ਨੇ ਬਣਵਾਈ ਆ ਜੀ ਇਹ ਮੰਡੀ। ਉਦੋਂ ਬਾਅਦ ਬਾਦਲ ਸਰਕਾਰ ਨੇ ਬਣਵਾਈ ਆ ਜੀ ਇਹ ਮੰਡੀ।
ਅੱਛਾ, ਪਹਿਲਾਂ ਇਹ ਪ੍ਰਾਈਵੇਟ ਸੀ ਆ ਡੂਡੀ ਤੀ ਜਗ੍ਹਾ,
ਹਾਂ, ਇਹ ਇਹ ਪ੍ਰਾਈਵੇਟ ਤੀ ਜੀ, ਫਿਰ ਸਰਕਾਰੀ ਹੋ ਗਈ।
ਉਦੋਂ ਬਾਅਦ ਆਪਣੇ ਸਰਕਾਰ ਬਾਦਲ ਸਰਕਾਰ ਦੀ ਦੇਣ ਹੈ ਇਹ ਮੰਡੀ।
ਹਾਂ, ਮੰਡੀ ਜੀ।
ਉਹ ਯਾਰ ਬਾਦਲ ਦੇ ਤਾਂ ਕੰਮੇ ਕਰੇ ਹੋਏ ਵੱਖਰੇ ਤੇ, ਬਾਦਲ ਨੇ ਜੋ ਕੰਮ ਕਰੇ ਤੇ ਵੱਖਰੇ ਤੇ, ਵੱਡੇ ਬਾਦਲ ਨੇ ਬਹੁਤ ਵਧੀਆ ਕੰਮ ਕਰੇ ਤੇ ਵੱਡੇ ਬਾਦਲ ਨੇ।
ਹਾਂ, ਬਾਦਲ ਦੇ ਕੰਮ ਚੰਗੇ ਸੀ। ਹਾਂ ਹਾਂ ਹਾਂ, ਵੱਡੇ ਬਾਦਲ ਨੇ ਕੰਮ ਚੰਗੇ ਕੀਤੇ ਨੇ।
ਚਲੋ ਅੱਜ ਦੁਨੀਆ ਤੇ ਨਹੀਂ ਰਹਿਣਾ, ਹਾਂ ਉਹਦੀ ਯਾਦ ਹੈ, ਪਰ ਉਹ ਗੱਲਾਂ ਨੇ, ਉਹ ਗੱਲਾਂ ਨੇ,
ਹਾਂ, ਉਹਦੀ ਯਾਦ ਆ, ਉਹਨੇ ਬਣਵਾਈ ਤੀ ਇਹ। ਹਾਂ, ਇਹ ਮੰਡੀ ਨਮਾਇਸ਼ ਲੱਗਦੀ ਆ ਉਰੇ, ਨਮਾਇਸ਼ ਨਮਾਇਸ਼ ਲੱਗਦੀ ਆ ਡੰਗਰਾਂ ਦੀ।
ਉਹ ਗੱਲਾਂ ਨੇ। ਕਹਿੰਦਾ ਤੈਂ ਬੰਦਿਆਂ ਨਹੀਂ ਆਉਣਾ, ਯਾਦਾਂ ਮੁੜ ਮੁੜ ਆਉਣਗੀਆਂ।
ਹਾਂ, ਆਉਣਗੀਆਂ।
ਯਾਦਾਂ ਤਾਂ ਚੰਗੇ ਬੰਦਿਆਂ ਦੀਆਂ ਮੁੜ ਮੁੜ ਆਉਂਦੀਆਂ ਹੀ ਆਉਂਦੀਆਂ ਨੇ।
ਹਾਂ, ਬੰਦਾ ਨਹੀਂ ਰਹਿਣਾ।
ਹਾਂ ਬੰਦਿਆਂ ਤੈਂ ਨਹੀਂ ਰਹਿਣਾ, ਨਾ ਧੁੱਪ ਰਹਿਣੀ, ਨਾ ਛਾਂ ਰਹਿਣੀ, ਨਾ ਪਿਓ ਰਹਿਣਾ, ਨਾ ਮਾਂ ਰਹਿਣੀ।
ਛਾਂ ਬੰਦੇ ਮਾਂ ਰਹਿਣੀ ਕਦੇ ਜਿੱਦੇ ਆ ਨਾ।
ਇੱਕ ਰਹਿਣਾ ਰੱਬ ਦਾ ਨਾਂ ਬੰਦਿਆ।
ਤੈਨੂੰ ਬਾਗ 'ਚ ਉਹ ਉੱਥੇ ਪੁਰਾਣੀ ਵੀਡੀਓ ਦਿਖਾ ਬਣਵਾ ਕੇ ਲਿਆਉਂ ਤੈਨੂੰ, ਕਦੇ ਬਾਗ ਦਿਖਾਉਂ ਤੈਨੂੰ ਦਾ।
ਬਣਵਾਈ ਬਈ।
ਹਾਂ, ਜਿੱਦੇ ਕਿਤੇ ਫੇਰ ਆਏ ਉਹਦੇ ਮੰਡੀ ਤੇ।
ਤੇ ਭਰਾਵਾ ਇਹ ਬਾਦਲ ਹੋਰਾਂ ਦੀ ਦੇਣ ਹੈ ਇਹ ਮੰਡੀ ਵੀ ਆਹ ਲੈ ਭਾਈ, ਅੱਜ ਉਹ ਦੁਨੀਆ ਤੇ ਨਹੀਂ ਰਹੇ ਵਿਚਾਰੇ, ਚਲੇ ਗਏ।
ਹਾਂ ਹਾਂ, ਬਹੁਤ ਦੂਰ ਤੱਕ ਥਾਂ ਦਾ, ਉਹ ਬਾਹਰ ਤੱਕ ਮੰਡੀ ਦਾ, ਤਾਂ ਹੀ ਮੰਡੀ ਗਰਮ ਰਹਿੰਦੀ ਆ ਇਹ ਪੂਰੀ ਮੰਡੀ ਮਸ਼ਹੂਰ ਆ।
ਚੱਲ ਤਾਂ ਆਪਾਂ ਨੇ ਵੀ ਜਾਣਾ। ਪਸ਼ੂ ਮੰਡੀ ਵੀ ਬਾਦਲ ਜੀ ਲਵਾ ਕੇ ਚਲੇ ਗਏ।
ਹੈਂ, ਹਾਂ, ਚੱਲਦੀ ਆ ਗਿਆਰਾਂ ਦੀ ਪਹਿਲਾਂ ਪੁਰਾਣੀ ਹਾੜ ਦੀ ਆ, ਗਿਆਰਾਂ ਦੇ ਸਤਾਈ ਦੀ ਤਾਂ ਬਾਅਦ ਚ ਲੱਗਣ ਲੱਗੀ ਆ, ਪਹਿਲਾਂ ਇਹ ਹਾੜ ਦੀ।
ਚਾਲੀ ਕਿੱਲਿਆਂ ਦੇ ਵਿੱਚ ਮੰਡੀ ਹੈ। ਆਓ ਹੁਣ ਆਪਾਂ ਆਪਾਂ ਹੁਣ ਅੱਗੇ ਉਹ ਸਾਈਡਾਂ ਦੀ ਇੰਟਰਵਿਊ ਕਰਦੇ ਆਂ।
ਆ ਜਾਓ ਜੀ, ਆ ਜਾਓ ਜੀ।
ਮੂਰੇ ਮੂਰੇ ਚੱਲੋ ਸਾਡੇ ਭਾਈ ਵੀਡੀਓ ਬਣਾਉਂਦੇ।
ਹਾਂ ਜੀ, ਉਹ ਸਾਡੀ ਭੂਆ ਦਾ ਪੁੱਤ ਵੀ ਆ, ਉਹਨੂੰ ਵੀ ਲੈ ਲੈਂਦੇ ਨਾਲ।
ਇਹ ਤੁਹਾਡੀ ਭੂਆ ਦਾ ਮੁੰਡਾ?
ਆ ਕਾਹਦੋਂ? ਹਾਂ, ਮੇਰੀ ਭੂਆ ਦਾ ਪੁੱਤ ਆ ਸਕੀ ਦਾ।
ਕਿਹੜੇ ਪਿੰਡ ਤੋਂ ਹੈ ਭੂਆ ਦਾ ਮੁੰਡਾ?
ਇਹ ਇਹ ਵੀ ਧਨੌਲੇ ਤੋਂ ਆ।
ਅੱਛਾ, ਇਹ ਵੀ ਧਨੌਲੇ ਤੋਂ ਹੈ।
ਹਾਂ, ਅਸੀਂ ਆਪਦੀ ਭੂਆ ਕੋਲੇ ਰਹਿੰਦੇ ਹਾਂ, ਸਾਡਾ ਪਿੰਡ ਊਂ ਤਾਂ ਬੁੱਗਰੀ ਆ ਸਾਡਾ।
ਹੈਂ, ਜਮਾ ਠੀਕ ਹੈ, ਸੱਚੇ ਪਾਤਸ਼ਾਹ ਦੀ ਕਿਰਪਾ। ਤੂੰ ਸੁਣਾ।
ਆ ਜਾ ਫਿਰ, ਆ ਜਾ ਖੜਾ ਜਾ, ਮੰਡੀ ਦਿਖਾ ਕੇ ਆ ਜਾ ਖੜਾ, ਚੱਪਲ ਪਾ। ਆ ਸਾਡਾ ਗੋਗੀ ਭਾਈ ਆ।
ਇਹ ਕਹਿੰਦਾ ਭਾਈ ਸਾਡੀ ਭੂਆ ਦਾ ਮੁੰਡਾ ਹੈ।
ਹਾਂ, ਭੂਆ ਦਾ ਮੁੰਡਾ ਇਹ।
ਚੱਲਦਾ। ਇਹ ਕਹਿੰਦਾ ਭਾਈ ਸਾਡੀ ਭੂਆ ਦਾ ਮੁੰਡਾ ਹੈ,
ਜੁੱਤੀ ਵਾਲਾ। ਹਾਂ, ਮੇਰੇ ਤੋਂ ਛੇ ਮਹੀਨੇ ਵੱਡਾ।
ਤੇ ਇੱਥੋਂ ਛੇ ਮਹੀਨੇ ਵੱਡਾ ਹੈ, ਊਂ ਵੀ ਜਾਨ ਚ ਗੱਡਾ ਹੈ, ਤੇ ਇੱਥੋਂ ਵੱਡਾ ਹੈ।
ਹਾਂ, ਮੇਰੇ ਤੋਂ ਛੇ ਮਹੀਨੇ ਵੱਡਾ। ਹਾਂ, ਵੱਡਾ ਭਾਈ ਆ। ਹਾਂ, ਆ ਮਾਲ ਡੰਗਰ ਇਹਦਾ ਗਾ।
ਹਾਂ ਅੱਛਾ, ਮਾਲ ਡੰਗਰ ਸਾਰਾ ਇਸੇ ਦਾ ਹੈ।
ਹਾਂ ਹਾਂ ਜੀ,
ਨਾਲੇ ਕਰਦਾ ਨੀਰੇ ਦਾ ਕੰਮ ਇਹ, ਨਾਲੇ ਚਾਰਦਾ ਬੱਕਰੀਆਂ।
ਬੱਕਰੀਆਂ।
ਭਾਈ ਪੁਰਾਣਾ ਬੰਦਾ ਹੈ, ਛੇੜੂ ਹੈ ਪੁਰਾਣਾ। ਹਾਂ ਬਸ ਠੀਕ ਹੈ, ਤੇਰੀ ਮੰਡੀ ਦੇ ਵਿੱਚ ਆਏ ਆ।
ਬੱਕਰੀ ਦੀ
ਆਹ ਦੇਖ ਤੁਹਾਡੀ ਦੇਣ, ਤੁਹਾਡੀ ਸੇਵਾ ਇਕੱਠੀ ਹੈ।
ਬੱਕਰੀ ਦੀ ਇੱਕ ਦੀ ਆਪਣੀ ਦੀ ਵੀਡੀਓ ਬਣਾਈ ਇੱਥੇ। ਵੱਡੀ ਬੱਕਰੀ ਕਿੱਥੇ ਆਪਣੀ?
ਆਹ ਦੇਖੋ ਜੀ ਸੈੱਡ, ਦੇਖੋ ਜੀ ਪਸ਼ੂ ਮੰਡੀ ਦੇ ਵਿੱਚ ਸੈੱਡ ਹੈ, ਜਿੱਥੇ ਬੱਕਰੀਆਂ ਦੀ ਮੰਡੀ ਵੀ ਲੱਗਣ ਲੱਗ ਗਈ।
ਜਮਾ ਵੱਡੀ ਮੰਡੀ ਆ, ਬੱਕਰੀ ਖੜੀ ਆ ਔਰ ਇੱਕ ਆਪਣੀ
ਸੈੱਡ ਦੇਖੋ, ਹਵਾ ਕਹੀ ਜੀ ਆ ਰਹੀ ਹੈ, ਸਿਮਲਾ ਬਣ ਗਿਆ ਅੱਜ ਉਰੇ।
ਆ ਖੜੀ ਆ। ਆ ਬੱਕਰੀ ਦੀ ਬਣਾ ਆਪਣੀ ਦੀ ਵੀਡੀਓ।
ਆਹ ਦੇਖਿਆ ਉਹ ਜੀ ਤਹਾਂ, ਹਾਂ ਆ ਤਹਾਂ ਨੂੰ ਮਾਰੋ ਜੀ ਵੀਡੀਓ ਵਾਲੇ ਵੀ ਸੈੱਡ ਕਹੇ ਜੇ ਵਧੀਆ ਬਣਾਏ ਹੋਏ ਆ।
ਆ ਆ ਬੱਕਰੀ ਦੀ ਬਣਾ।
ਇਹ ਕਿੰਨੀ ਕੁ ਕੁਆਲਿਟੀ ਦੀ ਬੱਕਰੀ ਵਧੀਆ ਜੀ?
ਇਹਦਾ ਵੇਚਣੀ ਨਹੀਂ ਜੀ।
ਵੇਚਣੀ ਨਹੀਂ, ਰੱਖੀ ਹੋਈ ਹੈ।
ਨਾ। ਹਾਂ ਜੀ, ਇਹ ਜੈਲੇ ਦੀ ਬੱਕਰੀ ਆ, ਜੈਲੇ ਨੀਰੇ ਵਾਲੇ ਦੀ ਬੱਕਰੀ ਆ ਇਹ।
ਆ ਜੈਲਾ ਭੌਂਕਾ ਮੇਰਾ ਮਿੱਤਰ, ਪੁਰਾਣਾ ਮਿੱਤਰ ਮੇਰਾ।
ਹਾਂ ਜੀ, ਉਹਦੀ ਉਹਦੀ ਬੱਕਰੀ ਆ। ਹਾਂ, ਉਹਦੀ ਉਹਦੀ ਬੱਕਰੀ ਆ ਇਹ। ਹਾਂ, ਆਹ ਸਾਡਾ ਭਾਈ ਲੱਗਦਾ।
ਹਾਂ, ਬਾਹਲਾ ਪੁਰਾਣਾ। ਮੈਨੂੰ ਉਰੇ ਕਹਿੰਦਾ ਪਿਛਲੀ ਮੰਡੀ ਮੈਂ ਲੈ ਲਈ ਭੇਡ।
ਹਾਂ
ਉਹ ਕਹਿੰਦਾ ਗੱਲ ਸੁਣੋ ਰਾਜੂ, ਡਰਨਾ ਤੇਰੇ ਨਾਲ ਹੋਵੇ ਜੈਲਾ ਚੂੜਾ, ਤੂੰ ਡਰਦਾ?
ਹਾਂ, ਠੀਕ ਆ। ਹਾਂ, ਉਹਦੀ ਉਹਦੀ ਦੀ ਗੱਲ ਆ।
ਮੈਂ ਕਿਹਾ ਤੂੰ ਚੂੜਾ ਨਾ ਕਹਿ।
ਹਾਂ, ਉਦੋਂ ਦੀ ਗੱਲ ਹੀ ਆ।
ਲੈ ਕਹਿੰਦਾ ਅਸੀਂ ਹੈਗੀ ਚੂੜੇ।
ਅਸੀਂ ਇੱਥੇ ਜੇ ਤਾਂ ਆਪਾਂ ਚਾਹ ਪੀਤੀ ਤੀ।
ਹਾਂ ਹਾਂ ਹਾਂ, ਉਹ ਮੈਂ ਕਿਹਾ ਤੂੰ ਚੂੜਾ ਨਾ ਕਹਿ, ਆਪਾਂ ਨੂੰ ਕੁੱਟਣਗੇ ਲੋਕ।
ਹਾਂ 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 ਹਾਂ, ਐਂ ਕਹਿੰਦਾ ਉਹ।
ਉਹ ਲੈ ਕਹਿੰਦਾ ਅਸੀਂ ਜਦ ਹੈਗੀ ਚੂੜੇ। ਪਤੰਦਰ ਜਮੀਨ ਡਰਦਾ ਓਏ,
ਹਾਂ, ਐ ਨਹੀਂ ਕਹਿੰਦਾ ਅਸੀਂ ਐ ਐ ਉਹਨੂੰ ਕਈ ਵਾਰੀ ਕਿਹਾ ਵੀ ਕਿਆ ਕਰ ਅਸੀਂ ਮਜਬੀ ਸਿੰਘ।
ਪਤੰਦਰ ਜਮਾ ਐ। ਮੈਂ ਕਿਹਾ ਐ ਕਿਹਾ ਕਰ ਮਜ਼੍ਹਬੀ ਸਿੰਘ ਸੂਰਮੇ ਆ।
ਹਾਂ ਹਾਂ, ਆ ਉਸੇ ਦੀ ਬੱਕਰੀ ਆ।
ਕਹਿੰਦਾ ਨਾ ਨਾ, ਮੈਂ ਆ ਜੈਲਾ ਚੂੜਾ। ਪਤੰਦਰ ਜੈਲਾ ਜੈਲੇ ਚੂੜਾ ਕਹੀ ਗਿਆ ਆਪਦੇ ਆਪ ਨੂੰ।
ਹੋਰ ਕਹਿੰਦਾ ਉਹ ਤਾਂ ਕਮਲਾ।
ਪਤੰਦਰ ਕਮਲ ਹੈ ਵੀ ਤੂੰ ਐ ਨਹੀਂ ਕਿਹਾ ਕਰਦੇ।
ਹਾਂ ਹਾਂ, ਅੱਜ ਅੱਜ ਮੂੰਗੀ ਵਢਾਉਣ ਗਿਆ ਨੀਰੇ ਦੀ।
ਹਾਂ,
ਜੇ ਕਿਸੇ ਨੂੰ ਲੋੜ ਆ, ਨੀਰਾ ਪਿਆ ਮੂੰਗੀ ਦਾ, ਚਾਲੀ ਕੁਇੰਟਲ ਪਿਆ ਰੇਤਾ ਨੀਰਾ ਬਾਣੀ ਮੂੰਗੀ ਦਾ ਨੀਰਾ ਬਹੁਤ ਸੋਹਣਾ।
ਬੜਾ ਬੈਲੀ ਬੰਦਾ ਭਾਈ। ਹਾਂ,
ਆ ਜਾਓ ਉਧਰ ਜੋਗੀਆਂ ਦੇ ਦਿਖਾਉਂਦੇ ਆ।
ਆ ਜਾਓ ਜੀ, ਆ ਜਾਓ। ਆ ਭੇਡਾਂ ਕਿਹੜੇ ਦੀਆਂ ਨੇ?
ਇਹ ਆਪਣੀਆਂ ਨੇ ਉਹਨੇ,
ਹਾਂ, ਕੀ ਮੰਗਦਾ ਭੇਡ ਦਾ?
ਇਹ ਵੀ ਇਹ ਵੀ ਨਹੀਂ ਦੇਣੀਆਂ ਨਹੀਂ।
ਅੱਛਾ, ਆਹ ਛੱਤਰ ਹੈ।
ਹਾਂ
ਅੱਛਾ, ਹਾਂ ਹਾਂ ਜੀ, ਹਾਂ ਜੀ, ਹਾਂ ਜੀ। ਇੰਟਰਵਿਊ ਕਰਦੇ ਫਿਰਦੇ ਨੇ, ਸਾਰੀ ਮੰਡੀ ਦਾ ਜਾਇਜ਼ਾ ਲੈ ਰਹੇ ਨੇ ਕਹਿੰਦੇ।
ਹਾਂ, ਇੱਧਰ ਨੂੰ ਲੰਘ ਚੱਲਦੇ ਆ ਬੰਦਿਆਂ ਕੋਲ ਨੂੰ, ਚੱਲ ਉੱਪਰ ਦੀ।
ਫਿਰ ਤੁਰ ਕੇ ਹਾਂ ਉੱਪਰ ਦੀ ਹੋ ਜਾਓ।